ਜਗਰਾਉਂ ਦੇ ਇੱਕ ਪਿੰਡ ਵਿਖੇ ਉਸ ਸਮੇਂ ਸਾਰੇ ਹੱਕੇ ਬੱਕੇ ਰਹਿ ਗਏ, ਜਦੋਂ ਪਿੰਡ ਦੀ ਇੱਕ 17 ਸਾਲ ਦੀ ਨਾਬਾਲਿਗ ਲੜਕੀ ਸਿਮਰਨਪ੍ਰੀਤ ਕੌਰ ਦੀ ਮੌਤ ਦੀ ਗੱਲ ਸਾਹਮਣੇ ਆਈ। ਤੁਹਾਨੂੰ ਦੱਸ ਦਈਏ, ਦਰਅਸਲ ਇਸ ਮ੍ਰਿਤਕ ਲੜਕੀ ਦੇ ਪਿਤਾ ਨੇ ਦੂਜਾ ਵਿਆਹ ਕਰਵਾਇਆ ਸੀ ਤੇ ਇਸ ਦੀ ਦੂਜੀ ਮਾਂ ਅਕਸਰ ਇਸ ਨਾਲ ਲੜਦੀ ਰਹਿੰਦੀ ਸੀ। ਅੱਜ ਵੀ ਜਦੋਂ ਇਸ ਲੜਕੀ ਨੂੰ ਇਸ ਦੇ ਘਰ ਵਿੱਚ ਹੀ ਮ੍ਰਿਤਕ ਪਾਇਆ ਗਿਆ, ਤਾਂ ਉਸ ਦੇ ਗਲੇ ਤੇ ਸਰੀਰ ਤੇ ਕਈ ਨਿਸ਼ਾਨ ਸਨ ਤੇ ਉਸ ਦੀ ਜੀਭ ਵੀ ਬਾਹਰ ਨਿਕਲੀ ਹੋਈ ਸੀ। ਤੁਹਾਨੂੰ ਦੱਸ ਦਈਏ, ਜਿਸ ਕਰਕੇ ਮੌਕੇ ਤੇ ਪਹੁੰਚੀ ਪੁਲਿਸ ਨੇ ਜਿੱਥੇ ਮ੍ਰਿਤਕ ਦੀ ਲਾਸ਼ ਪਾਈ ਗਈ ਸੀ, ਉੱਥੇ ਉਸੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ ਹੈ ਤੇ ਪੂਰੇ ਮਾਮਲੇ ਦੀ ਜਾਂਚ ਗੰਭੀਰਤਾ ਨਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਮ੍ਰਿਤਕ ਦੇ ਭਰਾ ਨੇ ਭੂਆ ਨੇ ਮ੍ਰਿਤਕ ਦੀ ਮੌਤ ਲਈ ਉਸ ਦੀ ਦੂਜੀ ਮਾਂ ਤੇ ਪਿਤਾ ਨੂੰ ਹੀ ਜ਼ਿੰਮੇਵਾਰ ਦੱਸਿਆ ਹੈ।
ਤੇਰੀ ਭੈਣ ਨੂੰ ਤੇ ਤੈਨੂੰ ਤੰਗ ਕੌਣ ਕਰਦਾ ਸੀਗਾ?
ਭੈਣ ਜਮੀ ਇੱਥੇ ਆ। ਮੇਰੀ ਭੂਆ ਕਰਦੀ ਹੁੰਦੀ ਸੀ ਤੇ ਆਹ ਜਿਹੜੀ ਨਵੀਂ ਵਿਆਹ ਕੇ ਆਈ ਸੀਗੀ ਇੱਕ ਉਹ ਤੇ ਹਾਂ, ਮੇਰੇ ਡੈਡੀ ਵੀ ਤੰਗ ਕਰਦੇ ਤੇ ਮੇਰੇ ਡੈਡੀ ਤੰਗ ਕਰਦੇ, ਇਹਨਾਂ ਨੂੰ ਕੁੱਟਮਾਰ ਕਰਕੇ ਘਰੋਂ ਬਾਹਰ ਕੱਢ ਦਿੰਦੇ ਹੁੰਦੇ ਸੀਗੇ।
ਤੇ ਡੈਡੀ ਵੀ ਤੇਰੇ ਤੰਗ ਕਰਦੇ ਤੁਹਾਨੂੰ? ਠੀਕ ਹੈ।
ਘਰੋਂ ਬਾਹਰ ਕੱਢ ਕੇ ਫਿਰ ਇਹਨਾਂ ਨੂੰ ਹੈ ਨਾ ਇੱਕ ਚਾਂਸ ਦਿੱਤੇ। ਫਿਰ ਮੇਰੀ ਮੰਮੀ, ਅਸੀਂ ਆਏ ਸੀ ਇਹਨੂੰ ਛੱਡਣ, ਮੇਰੀ ਮੰਮੀ ਨੂੰ ਵੀ ਘਰੋਂ ਬਾਹਰ ਕੱਢਤਾ ਸੀ, ਸਾਨੂੰ ਵੀ ਅੱਧੀ ਰਾਤ। ਫਿਰ ਅਸੀਂ ਇਹਨੂੰ ਲੈ ਗਏ ਸੀ। ਫਿਰ ਇਹਨੇ ਹੈ ਨਾ ਫੋਨ ਲਾ ਕੇ ਕਹਿੰਦਾ ਮੇਰੀ ਭੈਣ, ਕਹਿੰਦਾ ਮੇਰੀ ਕੁੜੀ ਨੂੰ ਛੱਡ ਕੇ ਜਾਓ। ਫਿਰ ਅਸੀਂ ਵੀ ਛੱਡ ਗਏ ਸੀ। ਫਿਰ ਇਹਨਾਂ ਨੇ ਆਹ ਕਰਤਾ ਸੀਗਾ ਇਹ ਛੱਡਤਾ।
ਕੀ ਨਾਂ ਸੀ ਤੇਰੀ ਭੈਣ ਦਾ ਨਾਂ ਕੀ ਸੀ?
ਸਿਮਰਨਪ੍ਰੀਤ ਕੌਰ।
ਤੇ ਤੂੰ ਤੇਰੀ ਕੀ ਲੱਗਦੀ ਭੈਣ ਆ ਤੇਰੀ?
ਭੈਣ ਹੈ ਜੀ, ਅਭਿਜੋਤ।
ਤੇਰਾ ਨਾਂ ਕੀ ਹੈ?
ਮੈਂ ਸੁਬਾਹ ਉੱਠਿਆ 6:15 ਵਜੇ ਅਤੇ ਮੈਂ ਕੁੜੀ ਦਾ ਫੁੱਫੜ ਹਾਂ। ਮੈਨੂੰ ਸਵੇਰੇ ਮੇਰੇ ਸਾਲੇ ਨੇ ਫੋਨ ਕੀਤਾ ਸੀ, ਕਹਿੰਦਾ ਵੀ ਕੁੜੀ ਪੂਰੀ ਹੋ ਗਈ। ਅਤੇ ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਮੈਂ ਕੀ ਹੋ ਗਿਆ ਵੀ ਚਾਚੇ ਉਹਨਾਂ ਨੂੰ ਦੱਸੋ ਵੀ ਆਸ ਗੁਆਂਢ ਦੱਸੋ। ਕਹਿੰਦੇ ਕੁੜੀ ਨੇ ਕੁਛ ਖਾ ਲਿਆ। ਅਤੇ ਮੈਂ ਕਿਹਾ ਫਿਰ ਇਹ ਪੁਲਿਸ ਰਿਪੋਰਟ ਬਣਦੀ ਆ ਅਤੇ ਪੁਲਿਸ ਨੂੰ ਇਤਲਾਹ ਕਰੋ ਜਾਂ ਪੰਚਾਇਤ ਮੈਂਬਰ ਨੂੰ ਇਤਲਾਹ ਕਰੋ ਜਾਂ ਸਰਪੰਚ ਨੂੰ ਦੱਸ ਸਕਦੇ ਆ ਤੁਸੀਂ। ਅਤੇ ਬਾਕੀ ਆ ਕੇ ਗੱਲਬਾਤ ਪਤਾ ਲੱਗੀ ਆ ਅਤੇ ਕੁੜੀ ਨੂੰ ਇਸ ਤਰ੍ਹਾਂ ਗਲ ਘੁੱਟਿਆ ਗਿਆ।
ਤੁਸੀਂ ਪਤਾ ਕੀ ਕਹਿਣਾ ਚਾਹੁੰਦੇ ਹੋ ਕੋਈ?
ਹਾਂਜੀ, ਅਸੀਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਵੇਰੇ ਸਾਨੂੰ ਜਾਣੀ ਪਿੰਡ ਦੇ ਵਿੱਚੋਂ ਪਤਾ ਲੱਗਿਆ, ਕੁੜੀ ਨੂੰ ਇਨਸਾਫ ਹੋਣਾ ਚਾਹੀਦਾ ਵੀ ਕਿਸ ਤਰ੍ਹਾਂ ਕੁੜੀ ਨਾਲ ਬੀਤੀ ਆ।
ਕੁੜੀ ਨੂੰ ਇਨਸਾਫ ਦਿੱਤਾ ਜਾਵੇ, ਪੂਰਾ ਕੁੜੀ ਨੂੰ ਇਨਸਾਫ ਦਿੱਤਾ ਜਾਵੇ।
ਜਿਹੜਾ ਸਾਰਾ ਕੁਝ ਉਹਨਾਂ ਨੇ ਬਿਆਨ ਆਪਣੇ ਆਂਢ ਗੁਆਂਢ ਨੇ ਦੇ ਚੁੱਕੇ ਹਨ, ਅਸੀਂ ਵੀ ਦੇਣ ਆਏ, ਜਾਨੂੰ ਵੱਡੇ ਦਿਨੋਂ ਪਤਾ ਲੱਗਾ ਜੀ ਵੀ ਲੜਕੀ ਦੇ ਨਾਲ ਆ ਭਾਣਾ ਬੀਤ ਗਿਆ।
ਮੈਂ ਵੀ ਕੁੜੀ ਛੱਡਣ ਆਈ ਸੀਗੀ। ਇਹਦੇ ਪਿਓ ਨਾਲ ਗੱਲ ਹੋਈ ਆ, ਕਹਿੰਦਾ ਤੂੰ ਕੁੜੀ ਨੂੰ ਛੱਡ ਜਾ। ਮੈਂ ਕਿਹਾ ਮੈਂ ਨਹੀਂ ਛੱਡਦੀ। ਕਹਿੰਦਾ ਤੂੰ ਛੱਡ ਜਾ, ਮੈਂ ਜ਼ਿੰਮੇਵਾਰ ਆ ਕੁੜੀ ਦਾ। ਮੈਂ ਕਿਹਾ ਠੀਕ ਹੈ, ਤੂੰ ਜ਼ਿੰਮੇਵਾਰ ਆ? ਕਹਿੰਦਾ ਹਾਂ, ਮੈਂ ਜ਼ਿੰਮੇਵਾਰ ਆ।
ਸਾਹਮਣੇ ਸਾਹਮਣੇ ਬਿਆਨ ਇਹੀ ਦੇਣਾ।
ਠੀਕ ਹੈ ਨਾ। ਤੇ ਮੈਂ ਛੱਡ ਗਈ ਕੁੜੀ ਨੂੰ। ਕੁੜੀ ਨੂੰ ਛੱਡਤਾ ਤੇ ਰਾਤ ਨੂੰ ਮੈਂ ਕਿਸੇ ਦੇ ਜ਼ਿਮੀਂਦਾਰਾਂ ਦੇ ਘਰੇ ਰਾਤ ਕੱਢੀ ਆ। ਮੈਂ ਇੱਥੇ ਹੀ ਸੀਗੀ ਕੌਕਿਆਂ 'ਚ, ਮੈਂ ਘਰੇ ਨਹੀਂ ਰਹੀ ਇਹਨਾਂ ਦੇ। ਤੇ ਜਦੋਂ ਇਹ ਆਪਸ ਵਿੱਚ ਲੜੇ, ਵੱਡੀ ਕੁੜੀ ਦਾ ਫੋਨ ਆਇਆ, ਆ ਜਿਹੜੀ ਬੈਠੀ ਹੈਗੀ। ਵੱਡੀ ਕੁੜੀ ਨੇ ਕਿਹਾ, ਕਹਿੰਦੀ ਇਹਨੂੰ ਜੁੰਡਿਆਂ ਤੋਂ ਫੜ ਕੇ ਘੜੀਸ ਕੇ ਇਹਨੂੰ ਬਾਹਰ ਕੱਢ। ਮੈਨੂੰ ਜਾਣੀ ਦੀ ਕਿਹਾ। ਮੈਂ ਘਰੋਂ ਇਹਨਾਂ ਦੇ ਉਹਦੀ ਛੱਡ ਕੇ ਕੁੜੀ ਨੂੰ ਉਹਦੀ ਵਾਪਸ ਮੁੜ।
ਮੰਮੀ ਚਲੀ ਗਈ ਵਿਚਾਰੀ।
ਮੈਂ ਜੱਗੀ ਨੂੰ ਕਿਹਾ, ਮੈਂ ਕਿਹਾ ਚਾਹ ਮੇਰੀ ਕੁੜੀ ਤੇਰੀ ਜ਼ਿੰਮੇਵਾਰੀ ਆ, ਕੱਲ੍ਹ ਨੂੰ ਕੋਈ ਉਨੀ ਨਿੱਕੀ ਹੋ ਗਈ, ਮੈਂ ਛੱਡਦੀ ਨਹੀਂ। ਆਹ ਗੱਲ ਮੈਂ ਜ਼ਰੂਰ ਕਹਿ ਕੇ ਗਈ ਹਾਂ।
ਇਹਨਾਂ ਨੇ ਕੀ ਕੀਤਾ, ਕਹਿੰਦੇ ਅਸੀਂ ਜ਼ਿੰਮੇਵਾਰ ਆ ਇਹਦੇ ਕੁੜੀ ਦੇ। ਇਹ ਕੁੜੀ ਨੇ ਫੋਨ ਲਾਇਆ, ਕਹਿੰਦੀ ਇਹਨਾਂ ਨੂੰ ਮਾਵਾਂ ਧੀਆਂ ਨੂੰ ਜੁੰਡਿਆਂ ਤੋਂ ਫੜ ਕੇ ਘੜੀਸ ਕੇ, ਕਹਿੰਦੀ ਮੈਨੂੰ ਬਾਹਰ ਕੱਢ, ਕਹਿੰਦੀ ਇਹ ਬੈਠੀਆਂ ਕੀ ਕਰਦੀਆਂ। ਕੁੜੀ ਇਹਨਾਂ ਨੇ 11:30 ਵਜੇ ਕੱਢਤੀ ਜਿਹੜੀ ਇਹ ਵਿਆਹ ਕੇ ਲਿਆਇਆ। 11:30 ਵਜੇ ਮੈਂ ਕੁੜੀ ਨੂੰ ਜ਼ਿਮੀਂਦਾਰਾਂ ਦੇ ਘਰੋਂ ਲੈ ਉੱਠ ਕੇ ਸੁੱਤੀ ਪਈ ਕੁੜੀ ਨੂੰ 11:30 ਵਜੇ ਘਰੇ ਲੈ ਕੇ ਗਈ, ਜਿੱਥੇ ਮੈਂ ਪਈ ਸੀ ਉੱਥੇ ਉਹਨੂੰ ਪਾਇਆ। ਮੈਂ ਕੁੜੀ ਨੂੰ ਵਾਪਸ ਲੈ ਗਈ ਚੀਮੇ। ਜਦੋਂ ਵਾਪਸ ਲੈ ਗਈ ਚੀਮੇ, ਉੱਥੇ ਜਾ ਕੇ ਇਹਦੇ ਪਿਓ ਨੇ ਫੇਰ ਫੋਨ ਲਾਇਆ, ਕਹਿੰਦਾ ਕੁੜੀ ਨੂੰ ਕਹਿ ਵੀ ਇੱਥੇ ਆ ਜਾ। ਕੁੜੀ ਨਾਲ ਪਤਾ ਨਹੀਂ ਕੀ ਗੱਲ ਕਰੀ ਕੀ ਨਾ ਕਰੀ, ਕੁੜੀ ਨੂੰ ਕਹਿੰਦਾ ਤੂੰ ਮੁੜ ਕੇ ਵਾਪਸ ਆ ਜਾ। ਕੁੜੀ ਉਹਨੇ ਪੈਰੀ ਉਹ ਅਜੇ ਮੈਂ ਪਾਣੀ ਹੀ ਪੀਤਾ, ਉਹਨੇ ਕਹਿੜੀ ਕੁੜੀ ਵਾਪਸ ਮੁੜ ਗਈ। ਮੈਂ ਫੋਨ ਲਾਇਆ, ਮੈਂ ਕਿਹਾ ਹੁਣ ਇਹ ਵਾਪਸ ਮੁੜ ਗਈ, ਤੂੰ ਫੋਨ ਲਾਇਆ ਇਹਦਾ ਜ਼ਿੰਮੇਵਾਰ ਤੂੰ ਆ। ਇਹ ਤੋਂ ਵੱਧ ਮੇਰੇ ਨਾਲ ਇਹ ਤੋਂ ਬਾਅਦ ਕੁੜੀ ਦੀ ਕੋਈ ਗੱਲ ਨਹੀਂ ਹੋਈ।
ਕੁੜੀ ਤੁਹਾਡੀ ਸਕੀ ਸੀਗੀ ਜੀ?
ਕੌਣ?
ਜੀ ਕੁੜੀ ਮਤਲਬ ਸਕੀ ਹੈ ਕੁੜੀ ਜੀ?
ਹਾਂ, ਮੇਰੀ ਸਕੀ ਕੁੜੀ ਆ।
ਠੀਕ।
ਦੋ ਬੱਚੇ, ਇੱਕ ਲੜਕਾ।
ਇੱਕ ਮੁੰਡਾ ਗਾ ਬੈਠਾ ਗਾ।
ਇਹਦੀ ਮੰਮੀ 10 ਦਿਨ ਪਹਿਲਾਂ ਇੱਥੇ ਛੱਡ ਕੇ ਗਈ ਆ। ਮੈਨੂੰ ਪਰਸੋਂ ਨੇ ਚੌਥੇ ਫੋਨ ਕੀਤਾ, ਕਹਿੰਦੀ ਭੂਆ ਤੀਆਂ ਤੇ ਆ ਜਾ, ਮੈਂ ਤੁਹਾਡੇ ਨਾਲ ਜਾਊਂਗੀ। ਅਸੀਂ ਤੀਆਂ ਤੇ ਗਏ ਆ, ਸਾਰੇ ਜਾਣੇ ਇਕੱਠੇ ਤੀਆਂ ਦੇਖ ਕੇ ਆਏ ਆ। ਤੀਆਂ ਦੇਖ ਕੇ ਆ ਕੇ ਮੈਨੂੰ ਪੁੱਛਿਆ, ਮੈਂ ਕਿਹਾ ਸਿੰਮੀ ਤੂੰ ਉੱਥੋਂ ਤੇਰੀ ਮੰਮੀ ਕਾਹਤੋਂ ਛੱਡ ਗਈ, ਕੀ ਹੋਇਆ? ਕਹਿੰਦੀ ਭੂਆ ਮੈਨੂੰ ਧੱਕੇ ਨਾਲ ਛੱਡ ਗਈ, ਕਹਿੰਦੀ ਮਾਰ ਖਾ ਪਰ ਇੱਥੇ ਰਹਿ, ਮੇਰੇ ਕੋਲੇ ਨਾ ਆਵੀਂ। ਮੈਂ ਕਿਹਾ ਸਿੰਮੀ ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜੀ ਤੈਨੂੰ ਇੱਥੇ ਛੱਡ ਗਈ? 7-8 ਮਹੀਨੇ ਹੋ ਗਏ ਜੱਗੀ ਦੇ ਵਿਆਹ ਹੋਏ ਨੂੰ, ਤੂੰ ਉਦੋਂ ਕਾਹਤੋਂ ਨਹੀਂ ਆਈ? ਕਹਿੰਦੀ ਭੂਆ ਮੈਂ ਹਿੱਸਾ ਲੈ ਕੇ ਜਾਣਾ ਆਪਦਾ। ਮੈਂ ਕਿਹਾ ਪੁੱਤ ਹਿੱਸਾ ਤੁਹਾਡਾ ਹੀ ਆ, ਆਹ ਕਮਰਾ ਤੁਹਾਨੂੰ ਦੋਨਾਂ ਭੈਣ ਭਰਾਵਾਂ ਨੂੰ ਦਿੱਤਾ ਹੋਇਆ ਵਾ। ਬਸ ਇੰਨੀ ਹੀ ਗੱਲ ਹੋਈ ਆ ਮੇਰੇ ਨਾਲ। ਮੈਨੂੰ ਕਹਿੰਦੀ ਭੂਆ, ਮੈਂ ਫਿਰ ਪੁੱਛਿਆ ਇਹਦੇ ਬਾਰੇ, ਇਹਦੀ ਨਵੀਂ ਵਿਆਹੀ ਉਹਦੇ ਬਾਰੇ ਪੁੱਛਿਆ, ਕਹਿੰਦੀ ਭੂਆ ਮੈਨੂੰ ਸਕੀ ਆ ਮਾਮਾ ਨਾਲੋਂ ਵੱਧ ਕੇ ਸਮਝਦੀ, ਕੋਲੇ ਬੈਠ ਕੇ ਰੋਟੀ ਖਵਾਉਂਦੀ ਆ। ਆਹ ਗੱਲ ਕਹੀ, ਦੋਨਾਂ ਦੀ ਵਾਧੂ ਬਣਦੀ, ਕਹਿੰਦੀ ਇਕੱਠੀਆਂ ਸੀ ਗੁਰਦੁਆਰੇ ਜਾਂਦੀਆਂ ਵਾ। ਆਹੀ ਗੱਲ ਕੀਤੀ। ਫਿਰ ਮੈਂ ਕਿਹਾ ਤੂੰ ਉੱਥੋਂ ਕਾਹਤੋਂ ਆਈ? ਕਹਿੰਦੀ ਭੂਆ ਮੈਂ 8000 ਦਾ ਝੋਨਾ ਲਾਇਆ ਸੀਗਾ, ਮੇਰੇ ਉੱਧਰਲੇ ਡੈਡੀ ਨੇ ਮੇਰਾ ਪੈਸੇ ਖੋਹ ਲਏ, ਕਹਿੰਦੀ ਮੇਰੀ ਸਾਡੀ ਲੜਾਈ ਹੁੰਦੀ ਸੀਗੀ, ਇਸ ਕਰਕੇ ਕਹਿੰਦੀ ਮੈਨੂੰ ਮੇਰੀ ਮੰਮੀ ਇੱਥੇ ਛੱਡ ਗਈ। ਬਸ ਮੇਰੇ ਨਾਲ ਆਹੀ ਗੱਲ ਕੀਤੀ ਆ, ਹੋਰ ਕੋਈ ਗੱਲ ਨਹੀਂ ਕੀਤੀ।
ਵੀਰਪਾਲ ਕੌਰ ਨੇ ਆਪਣਾ ਬਿਆਨ ਲਿਖਾਇਆ ਜੀ ਬਈ ਮੇਰੀ ਜਿਹੜੇ ਪਹਿਲੇ ਪਤੀ ਸੀਗਾ ਜੀ, ਉਹਨਾਂ ਨੇ ਤੇ ਉਸਦੀ ਜਿਹੜੀ ਹੈਗੀ ਆ ਹੁਣ ਸਟੈਪ ਵਾਈਫ, ਉਹਨਾਂ ਨੇ ਜਿਹੜੀ ਉਹਨਾਂ ਦੀ ਲੜਕੀ ਆ ਸਿਮਰਨਪ੍ਰੀਤ ਕੌਰ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ। ਇਹਨਾਂ ਦੇ ਪਹਿਲੇ ਵਿਆਹ ਦੇ ਜਿਹੜੇ ਦੋ ਬੱਚੇ ਸੀਗੇ, ਇੱਕ ਲੜਕਾ ਤੇ ਲੜਕੀ, ਇੱਥੇ ਕਾਉਂਕੇ ਕਲਾਂ ਰਹਿੰਦੇ ਸੀਗੇ ਤੇ ਇਹ ਜਿਹੜੀ ਲੇਡੀ ਸੀਗੀ ਵੀਰਪਾਲ ਕੌਰ, ਇਹ ਪਿੰਡ ਚੀਮੇ ਵਿਖੇ ਰਹਿੰਦੀ ਸੀਗੀ ਜੀ। ਇਹਨੇ ਜਿਹੜਾ ਇਹਦਾ ਬਾਪ ਸੀਗਾ ਲੜਕੀ ਦਾ, ਇਹਨੇ ਵਿਆਹ ਕਰਵਾਇਆ ਸੀ ਜਸਵੰਤ ਸਿੰਘ ਨੇ, ਤੇ ਜਿਹੜੀ ਉਹਦੀ ਵਾਈਫ ਸੀਗੀ ਉਹਨਾਂ ਨੇ ਇਸ ਲੜਕੀ ਨੂੰ ਤੰਗ ਪਰੇਸ਼ਾਨ ਤੇ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਤੇ ਜਿਹੜੀ ਹੈਗੀ ਆ ਇਹਨਾਂ ਨੇ ਬਿਆਨ ਲਿਖਾਇਆ ਵਾ, ਜਿਸ ਤੇ ਜਿਹੜਾ ਹੈਗਾ ਵਾ ਕੇਸ ਰਜਿਸਟਰ ਅਸੀਂ ਕਰਨ ਜਾ ਰਹੇ ਆ ਤੇ ਅਗਲੀ ਜਿਹੜੀ ਇਨਵੈਸਟੀਗੇਸ਼ਨ, ਡਿਊਰਿੰਗ ਇਨਵੈਸਟੀਗੇਸ਼ਨ ਸਾਰੇ ਤੱਥ ਸਾਹਮਣੇ ਆ ਜਾਣਗੇ।